ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਚੰਦ ਸੂਰਜ ਦੋਏ ਜੋਤ ਸਰੂਪ, ਜੋਤੀ ਅੰਤਰ ਬ੍ਰਹਮ ਅਨੂਪ। ਕਰ ਰੇ ਗਿਆਨੀ ਬ੍ਰਹਮ ਵਿਚਾਰ, ਜੋਤੀ ਅੰਤਰ ਧਰਿਆ ਪਾਸਾਰ। ਰਹਾਉ। ਹੀਰਾ ਦੇਖ ਹੀਰੇ ਕਰੋ ਆਦੇਸ, ਕਹੇ ਕਬੀਰ ਨਿਰੰਜਨ ਆਲੇਖ। ਕੀ ਸਮਝਾਉਂਦੇ ਆ ਭਗਤ ਕਬੀਰ ਜੀ? ਜਿਵੇਂ ਸੰਸਾਰ ਦੀਆਂ ਤਿੱਥਾਂ ਬਾਰਾਂ ਅਸੀਂ ਚੰਦ ਸੂਰਜ ਨਾਲ ਜੋੜਤੀਆਂ, ਜਿਵੇਂ ਚੰਦਰਮੇ ਦੀ ਆਪਦੀ ਲਾਈਟ ਨਹੀਂ ਹੁੰਦੀ, ਜਦੋਂ ਸੂਰਜ ਦੇ ਸਾਹਮਣੇ ਆਉਂਦਾ ਏਕਮ ਦੂਜ, ਉੱਥੋਂ ਤਿੱਥਾਂ ਬਾਰਾਂ ਸ਼ੁਰੂ ਹੋ ਗਈਆਂ। ਭਰਮ ਨੇ ਸਾਨੂੰ ਗਰਸ ਲਿਆ। ਭਰਮੇ ਭੂਲਾ ਦਹਿ ਦਿਸ ਧਾਵੈ, ਨਿਮਖ ਮੇ ਚਾਰ ਕੁੰਟ ਫਿਰਾਵੇ। ਸਾਡਾ ਸਾਰਾ ਜੀਵਨ ਧਰਮ ਕਰਮ ਦੇ ਵਿੱਚ ਐਵੇਂ ਨਿਕਲ ਜਾਂਦਾ। ਇੱਥੇ ਭਗਤ ਜੀ ਸਮਝਾ ਰਹੇ ਨੇ ਮਨ ਤੇ ਚਿੱਤ ਬਾਰੇ। ਮਨ ਦੀ ਆਪਦੀ ਲਾਈਟ ਤਾਂ ਕੋਈ ਹੈ ਨਹੀਂ। ਅੰਤਰਾਤਮਾ ਸਤਿਗੁਰ ਸੂਰਜ, ਉਹਦੀ ਲਾਈਟ ਨਾਲ ਅਸੀਂ ਦੇਖਦੇ ਹਾਂ ਬਾਹਰ। ਨੈਣਾ ਦੇਵੀ ਤੋਂ ਭਾਵ ਉਹਦੀ ਜਿਹੜੀ ਮੱਤ ਹੈ ਦੇਵੀ, ਉਹਦੇ ਨਾਲ ਅਸੀਂ ਬਾਹਰ ਨੂੰ ਝਾਕਦੇ ਹਾਂ, ਪਰ ਉਹ ਸਾਰਾ ਭਰਮ ਦੇ ਵਿੱਚ ਹੀ ਰਹਿ ਗਿਆ। ਜਿੰਨੇ ਧਰਮ ਕਰਮ ਕੀਤੇ ਸਰੀਰ ਕਰਕੇ, ਜੋਤ ਦਾ ਸਾਨੂੰ ਗਿਆਨ ਹੀ ਨਹੀਂ ਹੋਇਆ। ਜੋਤ ਦਾ ਗਿਆਨ ਕਿਵੇਂ ਹੋਊ ਤੇ ਕਿਵੇਂ ਆਪਾਂ ਕਰੀਏ? ਆਓ ਸਾਰੇ ਮਿਲ ਕੇ ਇਹਨੂੰ ਵਿਚਾਰੀਏ। ਭਗਤ ਜੀ ਕੀ ਸਮਝਾਉਂਦੇ ਨੇ? ਚੰਦ ਸੂਰਜ ਦੋਏ ਜੋਤ ਸਰੂਪ, ਜੋਤ ਸਰੂਪ ਨੇ ਭਾਈ ਉਹ। ਜੋਤੀ ਅੰਤਰ ਬ੍ਰਹਮ ਅਨੂਪ, ਜਾਤ ਮੇ ਜੋਤ ਜੋਤ ਮੇ ਜਾਤਾ, ਅਖਲ ਕਲਾ ਭਰਪੂਰ ਰਿਆ, ਤੂੰ ਸੱਚਾ ਸਾਹਿਬ ਸੇ ਸੁਆਲੀਅਨ, ਜਿਨ ਕੀਤੀ ਸੋ ਪਾਰ ਪਿਆ। ਜਿਨ੍ਹਾਂ ਨੇ ਸਮਝ ਲਿਆ, ਕਿਵੇਂ ਸਮਝ ਲਿਆ? ਜਾਤ ਸਰੀਰ ਦੇ ਵਿੱਚ ਜੋਤ ਨੂੰ ਸਮਝ ਲਿਆ। ਇੱਥੇ ਭਗਤ ਜੀ ਵੀ ਉਹੀ ਸਮਝਾਉਂਦੇ ਨੇ, ਜੋਤੀ ਅੰਤਰ ਬ੍ਰਹਮ ਅਨੂਪ। ਉਹ ਅਨੂਪ ਹੈ ਭਾਈ, ਉਹ ਅੱਖਾਂ ਕੰਨਾਂ ਦਾ ਵਿਸ਼ਾ ਨਹੀਂ ਹੈਗਾ, ਉਹ ਉਪਮਾ ਤੋਂ ਪਰੇ ਹੈ। ਉਪਮਾ ਤੋਂ ਪਰੇ ਤੋਂ ਭਾਵ ਹੈ ਸੰਸਾਰ 'ਚ ਐਸੀ ਕੋਈ ਚੀਜ਼ ਹੀ ਨਹੀਂ ਹੈਗੀ ਜਿਹਦੇ ਮਿਲਾ ਕੇ ਆਪਾਂ ਸਮਝਾ ਦਈਏ। ਅਨੂਪ ਉਹ ਹੁੰਦਾ ਜਿਹਦੀ ਉਪਮਾ ਨਾ ਹੋ ਸਕੇ। ਸੰਸਾਰੀ ਆਪਾਂ ਇੱਕ ਚੀਜ਼ ਕੰਪਨੀ ਦੀ ਲੈ ਲਈਏ, ਦੂਈ ਦੀ ਲੈ ਲਈਏ, ਆਪਾਂ ਬਰਾਬਰ ਕਰ ਲੈਂਦੇ ਹਾਂ, ਪਰ ਇਹ ਤਾਂ ਅਨੂਪ ਹੈ, ਇਹਨੂੰ ਸਮਝਿਆ ਹੀ ਨਹੀਂ ਅਸੀਂ। ਤਿੱਥਾਂ ਬਾਰਾਂ ਬਣਾਤੀਆਂ। ਜਿਵੇਂ ਜਿਵੇਂ ਚੰਦਰ ਰੂਪ ਮਨ ਸਤਿਗੁਰ ਸੂਰਜ ਦੇ ਸਾਹਮਣੇ ਗਿਆਨ ਦੇ ਰਾਹੀਂ ਸੰਸਾਰ ਕੰਨੀ ਪਿੱਠ ਕਰਦਾ ਚਲਾ ਜਾਂਦਾ, ਘੁੰਮ ਜਾਂਦਾ, ਉਲਟਿਓ ਕਮਲ ਬ੍ਰਹਮ ਵਿਚਾਰ।
ਤਾਂ ਇਹਦੀ ਪੁੰਨਿਆ ਹੋ ਜਾਂਦੀ ਹੈ। ਪੁੰਨਿਆ ਪੂਰਾ ਆਕਾਸ਼, ਇਹਨੂੰ ਪੂਰਾ ਆਪਦਾ ਜਿਹੜਾ ਰੂਪ ਹੈ ਪ੍ਰਗਟ ਹੋ ਜਾਂਦਾ ਹੈ। ਹੁਣ ਕੀ ਇਹਦੇ ਅੰਦਰ ਹਨੇਰਾ, ਇਹਨੂੰ ਸਮਝਣ ਦੀ ਲੋੜ ਹੈ। ਉਹੀ ਭਗਤ ਜੀ ਕਹਿੰਦੇ ਨੇ, ਕਰ ਰੇ ਗਿਆਨੀ ਬ੍ਰਹਮ ਵਿਚਾਰ, ਇਹ ਤਾਂ ਬ੍ਰਹਮ ਵਿਚਾਰ ਹੈ ਭਾਈ। ਜੋਤੀ ਅੰਤਰ ਧਰਿਆ ਪਾਸਾਰ, ਇਹ ਸਾਰਾ ਸਰੀਰ 'ਚ ਨਹੀਂ ਹੈਗਾ। ਮਨ ਤਾਂ ਫਿਰ ਬਾਹਰ ਫਿਰਦਾ ਹੁੰਦਾ, ਸਰੀਰ ਦੇ ਵਿੱਚ ਕਿਵੇਂ ਹੋਇਆ? ਇਹ ਸਰੀਰ ਤਾਂ ਇੱਕ ਪਲੇਟਫਾਰਮ ਹੈ, ਜਿਵੇਂ ਆਪਾਂ ਟ੍ਰੇਨ 'ਚ ਬਹਿੰਦੇ ਹਾਂ। ਮਨ ਮਹਿ ਆਪ ਅੰਦਰ ਹੈ ਉਹ ਬਾਜ਼ਾਰ ਸਾਡਾ, ਉਹ ਬੰਦ ਹੈ, ਸਾਨੂੰ ਦੀਂਹਦਾ ਨਹੀਂ ਹੈਗਾ। ਬਾਜ਼ਾਰੀ ਬਾਜ਼ਾਰ ਮੈਂ ਆਏ ਕੱਢੇ ਬਾਜ਼ਾਰ, ਗਾਵੇ ਰਾਜੇ ਰਾਣੀਆਂ ਬੋਲੇ ਆਲ ਪਤਾਲ, ਲੱਖ ਟਕਿਆਂ ਕੇ ਮੁੰਦੜੇ ਲੱਖ ਟਕਿਆਂ ਕੇ ਹਾਰ, ਚਿੱਤਨ ਪਾਈਏ ਨਾਨਕਾ ਸੇ ਤਨ ਹੋਵੇ ਸਾਰ। ਸਰੀਰ ਨੂੰ ਹੀ ਬ੍ਰਹਮ ਗਿਆਨੀ, ਸਰੀਰ ਨੂੰ ਹੀ ਸੰਤ, ਸਰੀਰ ਨੂੰ ਹੀ ਸਤਿਗੁਰੂ, ਸਰੀਰ ਨੂੰ ਹੀ ਗੁਰੂ। ਉਹ ਇਹ ਤਾਂ ਭਾਈ ਇੱਥੋਂ ਲਿਆ ਵਾ। ਬਾਣੀ ਆਪਾਂ ਨੂੰ ਪ੍ਰਮਾਣ ਦੇ ਕੇ ਜ਼ਰੂਰ ਸਮਝਾਉਂਦੀ ਹੈ, ਪਰ ਉਹ ਨਿਰਾਕਾਰ ਦੁਨੀਆ ਸਮਝਣ, ਪਰ ਆਪਾਂ ਤਾਂ ਭਰਮ ਦੇ ਵਿੱਚ ਹੈ। ਕਰ ਰੇ ਗਿਆਨੀ ਬ੍ਰਹਮ ਵਿਚਾਰ, ਜੋਤੀ ਅੰਤਰ ਧਰਿਆ ਪਸਾਰ। ਕਰ ਵਿਚਾਰ ਫਿਰ ਕਿਵੇਂ ਦਿਖਾ, ਸਮਝਾ ਲੋਕਾਂ ਨੂੰ। ਬਾਣੀ ਸਾਨੂੰ ਸਮਝਾਉਂਦੀ ਆ ਉਪਦੇਸ਼ ਦੇ ਕੇ, ਸੰਸਾਰੀ ਪ੍ਰਮਾਣ ਦੇ ਕੇ। ਅਸੀਂ ਪ੍ਰਮਾਣਾਂ ਨਾਲ ਜੁੜ ਜਾਂਦੇ ਹਾਂ, ਉਹਨੂੰ ਪੜ੍ਹ ਕੇ ਕਹਿੰਦੇ ਪਾਠ ਕਰ ਲਿਆ। ਇਹ ਤਾਂ ਪ੍ਰਮਾਣ ਹੈ ਭਾਈ ਬਾਣੀ, ਉਹ ਨਿਰਾਕਾਰ ਦੁਨੀਆ ਨੂੰ ਸਮਝਣ ਨੂੰ। ਰਹਾਉ। ਹੀਰਾ ਦੇਖ ਹੀਰੇ ਕਰੋ ਆਦੇਸ, ਕਹੇ ਕਬੀਰ ਨਿਰੰਜਨ ਆਲੇਖ। ਐਸਾ ਨਾਮ ਅਮੋਲਕ ਹੀਰਾ ਪਾਇਆ। ਇਹ ਐਸਾ ਹੀਰਾ ਨਾਮ ਹੈ, ਹੀਰੇ ਦੀ ਆਪਦੀ ਲਾਈਟ ਹੁੰਦੀ ਹੈ, ਜਿਵੇਂ ਲਾਲ ਦੀ ਆਪਦੀ ਲਾਈਟ ਹੁੰਦੀ ਹੈ, ਐਵੇਂ ਹੀਰੇ ਦੀ ਆਪਦੀ ਲਾਈਟ ਹੁੰਦੀ ਹੈ। ਭਗਤ ਜੀ ਸਮਝਾਉਂਦੇ ਨੇ ਦੂਏ ਸ਼ਲੋਕ 'ਚ, ਹੀਰਾ ਹਾਥ ਚੜ੍ਹਿਆ ਨਿਰਮੋਲਕ ਛੂਟ ਗਈ ਸੰਸਾਰੀ। ਛੱਡਣਾ ਨਹੀਂ ਚਾਹੁੰਦਾ ਸੰਸਾਰ ਕੋਈ ਵੀ, ਪਰ ਜਦੋਂ ਇਹ ਨਾਮ ਰੂਪੀ ਕਿਰਪਾ ਹੋ ਜਾਂਦੀ ਹੈ, ਸੰਸਾਰ ਸੁੱਟ ਜਾਂਦਾ ਆਪੇ ਹੀ। ਜਿਵੇਂ ਸਾਨੂੰ ਕੋਈ ਚੰਗੀ ਚੀਜ਼ ਮਿਲ ਜਾਂਦੀ ਹੈ, ਅਸੀਂ ਮਾੜੀ ਛੱਡ ਦਿੰਦੇ ਹਾਂ। ਜਿਵੇਂ ਬੱਚਾ, ਆਪਾਂ ਉਹਨੂੰ ਕਹਿੰਦੇ ਵੀ ਆਹ ਛੱਡ ਦੇ, ਪਰ ਉਹ ਛੱਡੇ ਕਿਵੇਂ? ਦੂਈ ਚੀਜ਼ ਦਿਓ ਕੋਈ, ਫਿਰ ਛੱਡ ਦੂਗਾ। ਇਵੇਂ ਦਿੰਦਾ ਕੋਈ ਕੁਛ ਨਹੀਂ। ਗੱਲੀਂ ਭੈਣੇ ਮੈਂ ਸੁਹਾਗਣ, ਫਰੀਦਾ ਗੱਲੀਂ ਸੁ ਸੱਜਣ ਵੀ, ਇੱਕ ਟੁੜੇਂਦੀ ਨਾਲ। ਗੱਲਾਂ ਨਹੀਂ ਸਾਰੇ ਪੂਰਨ ਹੋਏ ਫਿਰਦੇ ਆ। ਗਿਆਨ ਨ ਗੱਲੀਂ ਢੂੰਡੀਏ ਕਥਨਾ ਕਰੜਾ ਸਾਰ। ਇਹ ਕਰੜਾ ਸਾਰ ਗਿਆਨ ਹੈ ਭਾਈ। ਹੀਰਾ ਦੇਖ ਹੀਰੇ ਕਰੋ ਆਦੇਸ਼, ਨਮਸਕਾਰ ਕਰੋ ਨਾਮ ਰੂਪੀ ਹੁਕਮ ਨੂੰ। ਕਹੇ ਕਬੀਰ ਨਿਰੰਜਨ ਆਲੇਖ। ਨਿਰੰਜਨ ਤਾਂ ਇਹ ਲੇਖੇ ਤੋਂ ਪਰੇ ਹੈ ਭਾਈ। ਜਿੱਥੇ ਆਪਾਂ ਪਹੁੰਚਣਾ ਉੱਥੇ ਵੀ ਨਹੀਂ ਸਰੀਰ ਜਾਂਦਾ। ਜਿੱਥੇ ਲੇਖਾ ਮੰਗੀਏ ਤਿੱਥੇ ਦੇਹ ਜਾਤ ਨਾ ਜਾਏ। ਇਹ ਤਾਂ ਜੋਤ ਨੇ ਜਾਣਾ ਹੈ ਭਾਈ। ਜੇ ਜੋਤ ਇੱਕ ਹੋਊਗੀ ਤਾਂ ਜਾਊਗੀ, ਸੁਰਤ ਸ਼ਬਦ ਨਾਲ ਜੁੜੂਗੀ ਤਈਓ ਜਾਊਗੀ। ਆਓ ਸਾਰੇ ਮਿਲ ਕੇ ਆਪਾਂ ਵੀ ਰੱਬੀ ਬਾਣੀ ਨਾਲ ਜੁੜੀਏ, ਆਪਾਂ ਵੀ ਆਪਦੇ ਘਰ ਪਹੁੰਚੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।